ਇਕ ਕਹਾਣੀ ਹੈ ਮਾਝੇ ਦੀ ਧਰਤੀ ਤੇ ਜਨਮ ਲਏ ਇੱਕ ਸੂਰਮੇ ਦੀ ਉਹ ਬੱਚਾ ਜਿਸ ਦੀ ਕਿਸਮਤ ਨੇ ਉਸ ਨੂੰ ਦੁੱਖਾਂ ਨਾਲ ਤੋਲਿਆ ਪਰ ਹਿੰਮਤ ਨੇ ਸੋਨੇ ਵਾਂਗ ਖੜਾ ਕਰ ਦਿੱਤਾ ਉਹ ਸੀ ਹਰੀ ਸਿੰਘ ਨਲੂਆ ਜਿਨ੍ਹਾਂ ਨੇ ਬਚਪਨ ਤੋਂ ਹੀ ਆਪਣੀ ਦਲੇਰੀ ਦੇ ਨਿਸ਼ਾਨ ਛੱਡੇ ਹਰੀ ਸਿੰਘ ਇੱਕ ਉੱਪਲ ਖੱਤਰੀ ਸਿੱਖ ਪਰਿਵਾਰ ਵਿੱਚ ਜਨਮਿਆ ਬੱਚਾ ਪਿਤਾ ਸਰਦਾਰ ਗੁਰਦੇਵਾਲ ਸਿੰਘ ਸ਼ੁਕਰ ਚੱਕੀਆਂ ਮਿਸਲ ਦੇ ਮਾਹਿਰ ਕੋੜ ਸਵਾਰ ਜਿਨ੍ਹਾਂ ਦੇ ਹੱਥ ਨੇ ਤਲਵਾਰ ਨੂੰ ਨਿਆਹ ਦਾ ਹਥਿਆਰ ਬਣਾਇਆ ਸੀ ਵੇਗਪੁੱਤ ਤੇਰੇ ਪਿਤਾ ਜੀ ਆ ਗਏ ਨੇ ਹਾਂ ਮਾਤਾ ਪਿਤਾ ਜੀ ਆ ਗਏ ਨੇ ਪਿਤਾ ਜੀ ਮੇਰੇ ਸ਼ੇਫ ਉਤਰਾ ਕੀ ਹਾਲ ਨੇ ਸਰਦਾਰ ਜੀ ਹਰੀ ਬਹੁਤ ਜ਼ਿੱਦ ਕਰਦਾ ਹੈ ਲਾਹੌਰ ਜਾਣ ਦੀ ਅੱਛਾ ਜੀ ਇੱਕ ਦਿਨ ਜੁੜ ਜਾਵੇਗਾ ਉਹ ਹਰੀ ਕੜਦੀਆਂ ਕੰਧਾਂ ਜੰਗਾਂ ਦੀਆਂ ਦਸਤਾਨਾ ਨਾਲ ਗੂੰਜਦੀਆਂ ਤੇ ਉਹ ਕਹਾਣੀਆਂ ਬੱਚੇ ਦੀਆਂ ਅੱਖਾਂ ਵਿੱਚ ਚਮਕ ਬਣ ਕੇ ਵੱਸ ਗਈਆਂ ਸਿਰਫ 7 ਸਾਲ ਦੀ ਉਮਰ ਤੇ ਕਿਸਮਤ 'ਚ ਕੁਝ ਹੋਰ ਹੀ ਲਿਖਿਆ ਸੀ। ਉਹਨਾਂ ਦੇ ਪਿਤਾ ਦਾ ਅਕਾਲ ਚਲਾਣਾ ਹੋ ਗਿਆ ਪਰ ਮਾਂ ਧਰਮਕੌਰ ਨੇ ਅਡੋਲਤਾ ਨਾਲ ਪੁੱਤ ਨੂੰ ਸੰਭਾਲ ਲਿਆ। ਉਹ ਰੋਈ ਨਹੀਂ, ਟਹਿ ਕੇ ਨਹੀਂ ਬੈਠੀ। ਉਸਨੇ ਪੁੱਤ ਦੇ ਦਿਲ ਵਿੱਚ ਹਿੰਮਤ ਦੇ ਬੀਜ ਬੀਜੇ। ਮਾਂ ਪੁੱਤ ਨੂੰ ਪੇਕੇ ਘਰ ਲੈ ਗਈ। ਇੱਥੇ ਸ਼ੁਰੂ ਹੋਇਆ ਇੱਕ ਹੋਰ ਸਫ਼ਰ। ਗੁਰੂ ਮੁਖੀ ਦੀ ਲਿਪੀ, ਫਾਰਸੀ ਦੀ ਪਾਸ਼ਾ, ਇਹ ਸਖਤ ਤਲੀਮ। ਹਰੀਪੁੱਤਰ ਇਹ ਦਹੀ ਮੱਲਾ ਕੇ ਲਿਖਿਆ ਪੜਿਆ ਗਿਆ ਜੇ ਗੁਰੂ ਜੀ ਉਮਰ 10 ਸਾਲ ਦੀ ਹੋਈ ਤੇ ਹਰੀ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਲੈ ਲਿਆ ਇਹ ਸਿਰਫ ਰਸਮ ਨਹੀਂ ਸੀ ਇਹ ਉਹਨਾਂ ਦਾ ਦੂਜਾ ਜਨਮ ਸੀ ਵਿਸ਼ਵਾਸ ਅਤੇ ਅਨੁਸ਼ਾਸਨ ਦੀ ਲਕੀਰ ਜਿਸ ਨੇ ਉਹਨਾਂ ਦੀ ਰੂਹ ਨੂੰ ਰਖਵਾਲੇ ਯੋਧੇ ਅਤੇ ਸੇਵਾ ਨਾਲ ਜੋੜਿਆ ਹਰੀ ਸਿੰਘ ਹੁਣ ਤੋਂ ਗੁਰੂ ਦਾ ਸਿੰਘ ਬਣ ਗਿਆ ਹੈ ਸਬਾਹੀ ਚਰਬੀ ਕਲਾ ਵਿੱਚ ਰਹਿਣਾ ਹੈ ਕੇਵਰ 12 ਸਾਲ ਦੀ ਉਮਰ ਤੇ ਮੋਢਿਆਂ ਉੱਤੇ ਜਾਇਦਾਦ ਦਾ ਹਿਸਾਬ ਪਰਿਵਾਰ ਦੀ ਜ਼ਿੰਮੇਵਾਰੀ ਘਰ ਦੀ ਇੱਜ਼ਤ ਦਾ ਭਾਰ ਹਰੀ ਸਿੰਘ ਜੀ ਹੁਣ ਬੱਚਾ ਨਹੀਂ ਪਰਿਵਾਰ ਦਾ ਸਹਾਰਾ ਤੇ ਨੇਤ੍ਰਤਵ ਦੀਆਂ ਨੀਆਂ ਰੱਖਦਾ ਇੱਕ ਨੌਜਵਾਨ ਬਣ ਚੁੱਕਾ ਸੀ हरी पुत्र की हाल ने तेरे ठीक है और तेरे माता-पिताजी की दा ठीक नहीं हां जी बुजुर्गों ठीक है सब तुसी सुनाओ ठीक है पुत्र चलो मैं चलता फिर मिलते हैं हां हरी पुत्र आ गया माताजी आ गया आज की बना रही हो तेरी पसंद की सब्जी है ਪਰ ਜ਼ਿੰਦਗੀ ਦਾ ਸਫ਼ਰ ਇੱਥੇ ਵੀ ਸੌਖਾ ਨਹੀਂ ਸੀ ਜ਼ਮੀਨ ਦਾ ਇੱਕ ਝਗੜਾ ਪੜਕ ਉੱਠਿਆ ਮਾਂ ਦੀਆਂ ਅੱਖਾਂ 'ਚ ਚਿੰਤਾ ਸੀ ਪਰ ਹਰੀ ਸਿੰਘ ਦੀ ਨਜ਼ਰ ਵਿੱਚ ਸਿਰਫ ਸੱਚ ਉਸਨੇ ਫੈਸਲਾ ਕੀਤਾ ਲਾਹੌਰ ਜਾਵਾਂਗਾ ਸ਼ੇਰ-ਏ-ਪੰਜਾਬ ਦੇ ਦਰਬਾਰ ਵਿੱਚ ਸੱਚਾਈ ਨੂੰ ਸਾਬਤ ਕਰਾਂਗਾ ਮਾਤਾ ਜੀ ਹੁਣ ਸਮਝ ਆ ਗਿਆ ਲਾਹੌਰ ਜਾਣ ਦਾ ਪਾਲਸਾ ਰਾਜ ਦੀ ਤੜਕਨ ਜਵਾਨ ਪਹਿਲੀ ਵਾਰ ਆਇਆ ਲਾਹੌਰ ਹਾਂਜੀ ਬਾਬਾ ਜੀ ਮੈਂ ਮਹਾਰਾਜਾ ਜੀ ਨੂੰ ਮਿਲਣਾ ਹੈ ਅੱਛਾ ਐਨੀ ਜਲਦੀ ਮਿਲਣਾ ਤਾਂ ਮੁਸ਼ਕਿਲ ਏ ਤੇਰੀ ਪਤਾ ਨਹੀਂ ਕਦੋਂ ਵਾਰੀ ਆ ਰਹੀ ਵੇ ਪੁੱਤਰਾ ਵੈਸੇ ਵੇਖਣ ਨੂੰ ਤੂੰ ਕੋ ਸਵਾਰ ਵਧੀਆ ਲੱਗਣੇ ਆ ਲਗਭਗ ਤਨਵਾਰ ਬਾਜ਼ੀ ਵੀ ਆਉਂਦੀ ਹੋਵੇਗੀ ਕੱਲ ਬਸੰਤ ਪੰਚਮੀ ਨੂੰ ਮਹਾਰਾਜਾ ਜੀ ਦਰਬਾਰ ਲਗਾਉਣਗੇ ਯੋਧਿਆਂ ਦੇ ਘਟੋ ਵੇਖਣਗੇ ਤੂੰ ਵੀ ਹਿੱਸਾ ਲੈ ਲੈ ਜੇ ਤੂੰ ਵਧੀਆ ਰਿਹਾ ਨਾ ਤੇ ਫਿਰ ਮਿਲਾਪ ਜਲਦੀ ਹੋ ਜੂ ਧੰਨਵਾਦ ਬਾਬਾ ਜੀ ਬੜੀ ਮੇਹਕੀ ਗੱਲ ਕੀਤੀ ਸੀ for melia rabraca ਹਾਂ ਨੌਜਵਾਨ ਤੇਰਾ ਨਾਮ ਕੀ ਹੈ ਅਤੇ ਤੇਰੇ ਪਿਤਾ ਦਾ ਨਾਮ ਕੀ ਹੈ ਮੇਰਾ ਨਾਮ ਹਰੀ ਸਿੰਘ ਤੇ ਮੇਰੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਜੀ ਸਰਦਾਰ ਗੁਰਦਿਆਲ ਸਿੰਘ ਸ਼ੁਕਰ ਚੱਕੀਆਂ ਮਿਸਲ ਵਾਲੇ ਉਹਨੇ ਤਾਂ ਬਹੁਤ ਸੇਵਾ ਕੀਤੀ ਪਰ ਤੂੰ ਕਿਉਂ ਖੇਡਾਂ ਵਿੱਚ ਪਾਗਲ ਹੋਇਆ ਚਾਹੁੰਦਾ ਹੈ ਮੈਂ ਮਹਾਰਾਜਾ ਜੀ ਨੂੰ ਮਿਲਣ ਆਇਆ ਹਾਂ ਪਰ ਪਹਿਲਾਂ ਮੈਂ ਆਪਣੀ ਕਲਾ ਦਾ ਪ੍ਰਦਰਸ਼ਨ ਕਰਾਂਗਾ ਸਹੀ ਹੈ ਜਵਾਨਾ ਜੀ ਧੰਨਵਾਦ